ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤ ਜੀ ਆਪਣੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਗੁਰੂ ਘਰ ਦੇ ਵਿੱਚ ਤੁਸੀਂ ਜਦੋਂ ਵੀ ਜਾਂਦੇ ਹੋ ਲੰਗਰ ਪ੍ਰਸ਼ਾਦਾ ਛਕਦੇ ਹੋ ਤੇ ਸਾਨੂੰ ਉਸ ਸਮੇਂ ਕਿੰਨਾ ਪ੍ਰਸ਼ਾਦਾ ਛਕਣਾ ਚਾਹੀਦਾ ਹੈ ਵੱਧ ਜੇਕਰ ਪ੍ਰਸ਼ਾਦਾ ਤੁਸੀਂ ਛਕ ਲੈਂਦੇ ਹੋ ਤਾਂ ਇਸ ਸਾਖੀ ਨੂੰ ਧਿਆਨ ਨਾਲ ਸੁਣ ਲੈਣਾ ਕਿ ਅਖੀਰ ਵਿੱਚ ਕੀ ਹੁੰਦਾ ਹੈ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਥ ਸੰਗਤ ਜੀ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗੁਰਮਖ ਪਰਿਵਾਰ ਰਹਿੰਦਾ ਸੀ ਉਸ ਗੁਰਮਖ ਪਰਿਵਾਰ ਦੇ ਘਰ ਦੇ ਵਿੱਚ ਬਾਰੇ ਵਿੱਚ ਇੱਕ ਸਾਧੂ ਰਹਿੰਦਾ ਸੀ ਉਹ ਪਰਿਵਾਰ ਉਸ ਸਾਧੂ ਦੀ ਬੜੀ ਜ਼ਿਆਦਾ ਸੇਵਾ ਕਰਦਾ ਸੀ। ਉਹ ਪਰਿਵਾਰ ਤਿੰਨੇ ਹੀ ਸਮੇਂ ਪ੍ਰਸ਼ਾਦਾ ਬਣਾ ਕੇ ਉਸ ਸਾਧੂ ਨੂੰ ਚੁਬਾਰੇ ਦੇ ਵਿੱਚ ਦੇ ਦਿੰਦਾ ਸੀ। ਉਹ ਸਾਧੂ ਪ੍ਰਸ਼ਾਦਾ ਛੱਕ ਕੇ ਵਰਤਨ ਬਾਹਰ ਰੱਖ ਦਿੰਦਾ ਸੀ ਤੇ ਉਸ ਤੋਂ ਬਾਅਦ ਉਹ ਚੁਬਾਰੇ ਦੀ ਕੁੰਡੀ ਲਗਾ ਲੈਂਦਾ ਸੀ। ਉਹ ਸਾਧੂ ਦਿਨ ਰਾਤ ਚੁਬਾਰੇ 'ਚ ਹੀ ਰਹਿੰਦਾ ਸੀ। ਉਹ ਗੁਰਮਖ ਪਰਿਵਾਰ ਇਹ ਸੋਚਦਾ ਸੀ ਕਿ ਸਾਧੂ ਮਹਾਤਮਾ ਜੀ ਚੁਬਾਰੇ ਦੇ ਵਿੱਚ ਕੁੰਡੀ ਲਗਾ ਕੇ ਸਿਮਰਨ ਭਗਤੀ ਕਰ ਰਹੇ ਹਨ ਇਸ ਤਰ੍ਹਾਂ ਉਸ ਪਰਿਵਾਰ ਨੇ ਉਸ ਸਾਧੂ ਦੀ ਸੇਵਾ ਕਰਦੇ ਹੋਏ ਬੜੇ ਸਾਲ ਬੀਤ ਗਏ ਫਿਰ ਇੱਕ ਦਿਨ ਉਸ ਸਾਧੂ ਦਾ ਅੰਤਿਮ ਸਮਾਂ ਆ ਗਿਆ ਉਹ ਸਾਧੂ ਪਰਲੋਕ ਸਿਧਾਰ ਗਿਆ ਉਸ ਸਾਧੂ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਉਸ ਸਾਧੂ ਦਾ ਅਸਥਕਾਰ ਕਰ ਦਿੱਤਾ ਗਿਆ ਕੁਝ ਸਾਲਾਂ ਬਾਅਦ ਉਸ ਪਰਿਵਾਰ ਦਾ ਮੁਖੀ ਗੁਰਮਖ ਪਿਆਰਾ ਆਪਣੇ ਖੇਤਾਂ ਵਿੱਚ ਹਲ ਵਾ ਰਿਹਾ ਸੀ ਉਹ ਗੁਰਮਖ ਪਿਆਰਾ ਬਲਦਾਂ ਦੇ ਨਾਲ-ਨਾਲ ਹਲ ਚਰਾ ਰਿਹਾ ਸੀ ਇੱਕ ਬਲਦ ਖੂਹ ਦੇ ਪਾਣੀ ਕੱਢਣ ਲਈ ਜੋਤਿਆ ਹੋਇਆ ਸੀ ਪਹਿਲਾਂ ਖੂਹ ਵਿੱਚੋਂ ਪਾਣੀ ਕੱਢਣ ਲਈ ਮੋਟਰ ਦੀ ਥਾਂ ਬਲਦਾਂ ਦਾ ਹੀ ਸਾਤ ਸਿੰਘ ਜੀ ਇਸਤੇਮਾਲ ਕਰਿਆ ਜਾਂਦਾ ਸੀ ਖੂਹ ਵਾਲਾ ਬਲਦ ਤੁਰ ਨਹੀਂ ਸੀ ਰਿਹਾ ਇਸ ਕਰਕੇ ਉਹ ਗੁਰਮਖ ਉਸ ਬਲਦ ਨੂੰ ਛੋਟੀ ਮਾਰ-ਮਾਰ ਕੇ ਕਹਿ ਰਿਹਾ ਸੀ ਭਾਵਕੇ ਚਲਾ ਰਿਹਾ ਸੀ ਅਚਾਨਕ ਹੀ ਉੱਥੇ ਇੱਕ ਮਹਾਪੁਰਖ ਜੀ ਆ ਗਏ। ਨਾ ਮਹਾਪੁਰਖਾ ਨੇ ਉਸ ਗੁਰਮਖ ਪਿਆਰੇ ਨੂੰ ਕਿਹਾ ਇਸ ਬਲਦ ਨੂੰ ਸੋਟੀ ਨਾਲ ਨਾ ਮਾਰ। ਗੁਰਮਖ ਨੇ ਕਿਹਾ ਮਹਾਪੁਰਖੋ ਇਹ ਬਲਦ ਤੁਰਦਾ ਹੀ ਨਹੀਂ। ਇਸ ਕਰਕੇ ਇਸ ਨੂੰ ਸੋਟੀ ਮਾਰ ਕੇ ਚਲਾਉਣਾ ਪੈਂਦਾ ਹੈ। ਮਹਾਪੁਰਖਾ ਨੇ ਕਿਹਾ ਇਹ ਬਲਦ ਉਹੀ ਸਾਧੂ ਹੈ ਜਿਹੜਾ ਤੁਹਾਡੇ ਘਰ ਵਿੱਚ ਚੁਬਾਰੇ ਚ ਰਹਿੰਦਾ ਸੀ। ਇਹ ਸੁਣ ਕੇ ਉਹ ਗੁਰਮਖ ਪਿਆਰਾ ਬਹੁਤ ਜ਼ਿਆਦਾ ਹੈਰਾਨ ਹੋਇਆ। ਗੁਰਮਖ ਨੇ ਕਿਹਾ ਇਹ ਕਿਵੇਂ ਹੋ ਸਕਦਾ ਹੈ ਉਹ ਸਾਧੂ ਤਾਂ ਬੜਾ ਨਾਮ ਜਪਦਾ ਸੀ ਉਹ ਬਲਦ ਦੀ ਜੂਨ ਵਿੱਚ ਕਿਵੇਂ ਪੈ ਸਕਦਾ ਹੈ ਮਹਾਪੁਰਖਾ ਨੇ ਦੱਸਿਆ ਉਹ ਸਾਧੂ ਤੁਹਾਡੇ ਘਰ ਵਿੱਚ ਰਹਿ ਕੇ ਨਾਮ ਨਹੀਂ ਸੀ ਜਪਦਾ ਉਹ ਸਾਧੂ ਪ੍ਰਸ਼ਾਦਾ ਪਾਣੀ ਛੱਕ ਕੇ ਕਮਰੇ ਨੂੰ ਕੁੰਡੀ ਲਗਾ ਕੇ ਸੁੱਤਾ ਹੀ ਰਹਿੰਦਾ ਸੀ ਉਹ ਸੋਚਦਾ ਸੀ ਕਿਹੜਾ ਕਿਸੇ ਨੂੰ ਪਤਾ ਲੱਗਣਾ ਹੈ ਮौज ਨਾਲ ਪ੍ਰਸ਼ਾਦਾ ਪਾਣੀ ਛੱਕ ਕੇ ਬਸ ਸੁੱਤੇ ਹੀ ਰਹੋ ਪਰ ਉਸ ਸਾਧੂ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਪ੍ਰਸ਼ਾਦਿਆਂ ਦਾ ਲੇਖਾ ਜੋਖਾ ਦੇਣਾ ਪੈਂਦਾ ਹੈ ਜਿੰਨੇ ਪ੍ਰਸ਼ਾਦੇ ਉਸ ਸਾਧੂ ਨੇ ਤੁਹਾਡੇ ਘਰ ਵਿੱਚ ਰਹਿ ਕੇ ਛਕੇ ਸੀ ਉਹ ਸਾਰਿਆਂ ਪ੍ਰਸ਼ਾਦਿਆਂ ਦਾ ਹਿਸਾਬ ਕਿਤਾਬ ਦੇਣ ਦੇ ਲਈ ਇਹ ਬਲਦ ਦੀ ਜੂਨ ਵਿੱਚ ਪੈ ਕੇ ਹੀ ਤੁਹਾਡੇ ਕੋਲ ਆ ਚੁੱਕਾ ਹੈ ਜਦੋਂ ਤੱਕ ਇਹ ਉਹਨਾਂ ਪ੍ਰਸ਼ਾਦਿਆਂ ਦੇ ਬਰਾਬਰ ਤੁਹਾਡਾ ਕੰਮ ਨਹੀਂ ਕਰ ਦਿੰਦਾ ਇਸ ਦਾ ਖਹਿੜਾ ਨਹੀਂ ਛੁੱਟਣਾ ਜੇ ਇੱਕ ਵਾਰ ਬਲਦ ਬਣ ਕੇ ਇਸ ਤੋਂ ਤੁਹਾਡਾ ਕਰਜ਼ਾ ਨਾ ਉਤਰਿਆ ਤਾਂ ਇਸ ਨੂੰ ਫਿਰ ਚਬਾਰੇ ਵਿੱਚ ਇਸੇ ਹੀ ਜੂਨ ਵਿੱਚ ਤੁਹਾਡਾ ਕਰਜ਼ਾ ਉਤਾਰਨਾ ਪਵੇਗਾ ਇਹ ਸੁਣ ਕੇ ਉਹ ਗੁਰਮਖ ਪਿਆਰਾ ਬਹੁਤ ਹੀ ਹੈਰਾਨ ਹੋਇਆ ਇਸ ਕਰਕੇ ਕਿਤੇ ਵੀ ਫਰੀਦਾ ਖਾਣ ਨੂੰ ਮਿਲ ਰਿਹਾ ਹੋਵੇ ਉਹ ਨਹੀਂ ਖਾਣਾ ਚਾਹੀਦਾ ਹੁਣ ਫਰੀਦਾ ਖਾਣਾ ਆਪਣੇ ਹਿੰਦੁਸਤਾਨ ਦੇ ਵਿੱਚ ਕਿੱਥੋਂ ਮਿਲਦਾ ਹੈ ਉਹ ਮਿਲਦਾ ਹੈ ਜਿੱਥੇ ਲੰਗਰ ਚੱਲ ਰਿਹਾ ਹੋਵੇ ਹੁਣ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਲੰਗਰ ਜ਼ਰੂਰ ਛਕਣਾ ਚਾਹੀਦਾ ਹੈ ਕਿਉਂਕਿ ਲੰਗਰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ ਇਹ ਲੰਗਰ ਦੀ ਪ੍ਰਥਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਕੀਤੀ ਸੀ ਤੇ ਹਰ ਇੱਕ ਸਿੱਖ ਇਹ ਸੋਚਦਾ ਹੈ ਲੰਗਰ ਤਾਂ ਜ਼ਰੂਰ ਛਕਣਾ ਚਾਹੀਦਾ ਹੈ ਇਹ ਗੱਲ ਤਾਂ ਬਿਲਕੁਲ ਸਹੀ ਹੈ ਕਿ ਗੁਰੂ ਘਰ ਜਾ ਕੇ ਲੰਗਰ ਜ਼ਰੂਰ ਛਕਣਾ ਚਾਹੀਦਾ ਹੈ ਪਰ ਲੰਗਰ ਕਿੰਨਾ ਛਕਣਾ ਚਾਹੀਦਾ ਹੈ ਅਤੇ ਲੰਗਰ ਛਕ ਕੇ ਕੀ ਕਰਨਾ ਚਾਹੀਦਾ ਹੈ ਇਸ ਬਾਰੇ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਜੇ ਆਪਾਂ ਇਸ ਗੱਲ ਨੂੰ ਧਿਆਨ ਦੇ ਨਾਲ ਸੋਚੀਏ ਤੇ ਸਮਝੀਏ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਲੰਗਰ ਜਦੋਂ ਸ਼ੁਰੂ ਕੀਤਾ ਸੀ ਤਾਂ ਉਹ ਲੰਗਰ ਕਿਸੇ ਅਮੀਰ ਲੋਕਾਂ ਨੂੰ ਨਹੀਂ ਸ਼ਿਕਾਇਆ ਉਹ ਲੰਗਰ ਗੁਰੂ ਸਾਹਿਬਾਨ ਜੀ ਨੇ ਨਾਮ ਜਪਣ ਵਾਲੇ ਭੁੱਖੇ ॠषि मुਨੀਆਂ ਸਾਧੂਆਂ ਨੂੰ ਸ਼ਿਕਾਇਆ ਸੀ ਉਹ ਜਿਹੜੇ ॠषि मुनि ਸਨ ਉਹ ਦੁਨੀਆ ਨੂੰ ਤਾਰਨ ਵਾਲੇ ਸਨ ਪੂਰੇ ਹੀ ਮਹਾਪੁਰਖ ਬਣ ਕੇ ਕੁਝ ਤਾਂ ਆ ਚੁੱਕੇ ਸਨ ਕੁਝ ਆਏ ਹੋਏ ਸਨ ਤੇ ਕੁਝ ਆਉਣ ਵਾਲੇ ਸਨ ਇਹ ਗੱਲਾਂ ਗੁਪਤ ਹਨ ਅਸੀਂ ਤੁਹਾਨੂੰ ਉਹਨਾਂ ਮਹਾਂਪੁਰਖਾਂ ਦੇ ਨਾਮ ਦੱਸ ਸਕਦੇ ਹਾਂ ਪਰ ਬਹੁਤ ਸਾਰੇ ਲੋਕ ਇਹ ਸੁਣ ਕੇ ਕਹਿਣ ਲੱਗ ਜਾਂਦੇ ਹਨ ਇਹ ਤਾਂ ਗੱਪਾਂ ਮਾਰਦੇ ਹਨ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ ਗੁਰੂ ਸਾਹਿਬਾਂ ਨੇ ਜੋ ਲੰਗਰ ਸ਼ੁਰੂ ਕੀਤਾ ਸੀ ਉਹ ਨਾਮ ਜਪਣ ਵਾਲੇ ਤੇ ਗਰੀਬ ਲੋਕਾਂ ਲਈ ਸ਼ੁਰੂ ਕੀਤਾ ਸੀ ਪਰ ਅੱਜ ਅਸੀਂ ਲੰਗਰ ਉਹਨਾਂ ਨੂੰ ਸ਼ਿਕਾਉਂਦੇ ਹਾਂ ਜਿਹੜੇ ਨਾਮ ਨਹੀਂ ਜਪਦੇ ਜਿਹੜੇ ਪਹਿਲਾ ਹੀ ਰੱਜੇ ਹੁੰਦੇ ਹਨ ਭਾਵਕੇ ਅਮੀਰ ਹੁੰਦੇ ਹਨ ਗਰੀਬ ਤਾਂ ਬਾਹਰ ਖੜੇ ਹੀ ਵੇਖਦੇ ਰਹਿੰਦੇ ਹਨ ਗਰੀਬਾਂ ਨੂੰ ਭੁਜਾਉਣ ਲਈ ਸਪੈਸ਼ਲ ਬੰਦੇ ਖੜੇ ਕੀਤੇ ਜਾਂਦੇ ਹਨ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਲਈ ਟੈਂਟ ਲਗਾ ਕੇ ਕੁਰਸੀਆਂ ਤੇ ਬਿਠਾ ਕੇ ਆਪਾਂ ਲੰਗਰ ਛਕਾਉਂਦੇ ਹਾਂ ਗਰੀਬ ਬਾਹਰ ਖੜੇ ਵੇਖ ਕੇ ਤਰਸਦੇ ਰਹਿੰਦੇ ਹਨ ਸਾਥ ਸੰਗਤ ਜੀ ਇਹ ਗੱਲਾਂ ਕੌੜੀਆਂ ਤਾਂ ਬਹੁਤ ਹਨ ਪਰ ਸੱਚ ਹਨ ਜੋ ਪਿਛੇ ਕੋਰੋਨਾ ਫੈਲਿਆ ਸੀ ਉਸਨੇ ਬਹੁਤ ਹੀ ਲੋਕਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ ਕਿਉਂਕਿ ਜਦੋਂ ਕਰੋਨਾ ਦੇ ਨਾਲ ਕੋਈ ਮਰਿਆ ਤਾਂ ਉਹਨਾਂ ਦੇ ਆਪਣੇ ਘਰ ਵਾਲਿਆਂ ਨੇ ਹੀ ਉਸ ਲਾਸ਼ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਰਿਸ਼ਤੇਦਾਰਾਂ ਨੇ ਤਾਂ ਕੀ ਕਰਨਾ ਸੀ ਰਿਸ਼ਤੇਦਾਰ ਤਾਂ ਡਰ ਦੇ ਫੋਨ ਵੀ ਨਹੀਂ ਸੰਭਲਦੇ ਫਿਰ ਲੋਕਾਂ ਨੂੰ ਪਤਾ ਲੱਗਿਆ ਕਿ ਅਸੀਂ ਸਾਰੀ ਜ਼ਿੰਦਗੀ ਇਹੋ ਜਿਹੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹੇ ਇਹ ਸਾਰੀ ਦੁਨੀਆ ਮਤਲਬ ਦੀ ਹੈ ਜੇ ਬੰਦੇ ਦਾ ਕੋਈ ਆਪਣਾ ਹੈ ਤਾਂ ਉਹ ਸਿਰਫ ਅਕਾਲ ਪੁਰਖ ਵਾਹਿਗੁਰੂ ਹੈ ਜਦੋਂ ਗੁਰੂ ਘਰ ਜਾ ਕੇ ਲੰਗਰ ਛਕਣਾ ਹੋਵੇ ਤਾਂ ਸਾਨੂੰ ਸਿਰਫ ਇੱਕ ਜਾਂ ਦੋ ਪ੍ਰਸ਼ਾਦੇ ਹੀ ਛਕਣੇ ਚਾਹੀਦੇ ਹਨ ਇਸ ਤੋਂ ਵੱਧ ਬਿਲਕੁਲ ਵੀ ਨਹੀਂ ਛਕਣੇ ਚਾਹੀਦੇ ਇਹ ਪ੍ਰਸ਼ਾਦੇ ਸਾਨੂੰ ਗੁਰੂ ਸਾਹਿਬ ਜੀ ਦਾ ਪ੍ਰਸ਼ਾਦ ਸਮਝ ਕੇ ਛਕਣੇ ਚਾਹੀਦੇ ਹਨ ਨਾ ਕਿ ਭੁੱਖਾਂ ਕੱਢਣੀਆਂ ਚਾਹੀਦੀਆਂ ਹਨ ਲੰਗਰ ਛਕਣ ਤੋਂ ਬਾਅਦ ਥੋੜੀ ਦੇਰ ਗੁਰੂ ਘਰ ਦੇ ਵਿੱਚ ਸੇਵਾ ਵੀ ਜ਼ਰੂਰ ਕਰਨੀ ਚਾਹੀਦੀ ਹੈ ਜਿਹੜਾ ਬੰਦਾ ਗਰੀਬ ਹੈ ਜਿਸ ਕੋਲ ਘਰੇ ਖਾਣ ਲਈ ਰੋਟੀ ਨਹੀਂ ਹੈ ਉਹ ਬੰਦਾ ਲੰਗਰ ਵਿੱਚੋਂ ਰੱਜ ਕੇ ਪ੍ਰਸ਼ਾਦਾ ਛੱਕ ਸਕਦਾ ਹੈ ਜਿੰਨੀ ਉਸ ਨੂੰ ਭੁੱਖ ਹੋਵੇ ਪਰ ਉਸ ਬੰਦੇ ਨੂੰ ਵੀ ਘਰ ਲੰਗਰ ਛਕਣ ਤੋਂ ਬਾਅਦ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਵੀ ਹਾਜ਼ਰੀ ਜ਼ਰੂਰ ਭਰਨੀ ਚਾਹੀਦੀ ਹੈ ਜਾਂ ਪਾਠ ਕਰਨਾ ਚਾਹੀਦਾ ਹੈ ਤੇ ਜੇਕਰ ਕੀਰਤਨ ਹੋ ਰਿਹਾ ਹੋਵੇ ਤਾਂ ਉਸ ਨੂੰ ਸੁਣ ਲੈਣਾ ਚਾਹੀਦਾ ਹੈ ਫਿਰ ਉਸ ਬੰਦੇ ਤੇ ਗੁਰੂ ਸਾਹਿਬਾਨ ਦੀ ਮਿਹਰ ਹੋ ਜਾਂਦੀ ਹੈ ਹੌਲੀ-ਹੌਲੀ ਉਸ ਬੰਦੇ ਦੇ ਘਰ ਵਿੱਚ ਵੀ ਪ੍ਰਸ਼ਾਦਾ ਪਾਣੀ ਦੀ ਕਮੀ ਦੂਰ ਹੋ ਜਾਂਦੀ ਹੈ ਜਿਹੜੇ ਬੰਦੇ ਘਰ ਵਿੱਚ ਪ੍ਰਸ਼ਾਦੇ ਪਾਣੀ ਦੀ ਕੋਈ ਕਮੀ ਨਹੀਂ ਹੈ ਉਸ ਨੂੰ ਕੇਵਲ ਦੋ ਹੀ ਪ੍ਰਸ਼ਾਦੇ ਛਕਣੇ ਚਾਹੀਦੇ ਹਨ ਉਸ ਤੋਂ ਬਾਅਦ ਥੋੜੀ ਦੇਰ ਵਰਤਨਾ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਜਾਂ ਕੋਈ ਹੋਰ ਵੀ ਸੇਵਾ ਤੁਸੀਂ ਜ਼ਰੂਰ ਕਰ ਸਕਦੇ ਹੋ ਲੰਗਰ ਪ੍ਰਸ਼ਾਦ ਦੀ ਤਰ੍ਹਾਂ ਹੀ ਛਕਣਾ ਚਾਹੀਦਾ ਹੈ ਪ੍ਰਸ਼ਾਦਾ ਛੱਕ ਕੇ ਗੋਲਕ ਵਿੱਚ ਥੋੜੀ ਜਿਹੀ ਮਾਇਆ ਪਾ ਦੇਣੀ ਚਾਹੀਦੀ ਹੈ। ਕਈ ਸੋਚਦੇ ਹਨ ਕਿ ਗੁਰੂ ਘਰ ਦਾ ਲੰਗਰ ਹੈ ਜਿੰਨਾ ਮਰਜ਼ੀ ਛਕੀ ਚੱਲੋ। ਕੋਈ ਫਰਕ ਨਹੀਂ ਪੈਂਦਾ। ਪਰ ਇਹ ਗੱਲ ਯਾਦ ਰੱਖੋ। ਇਹ ਗੱਲ ਆਪਣੇ ਮਨ ਤੇ ਲਿਖ ਲਓ ਕਿ ਕਿਤੇ ਕੋਈ ਵੀ ਚੀਜ਼ ਫ੍ਰੀ ਨਹੀਂ ਮਿਲਦੀ। ਜਿਸ ਨੇ ਉਹ ਚੀਜ਼ ਫ੍ਰੀ ਵਿੱਚ ਦਿੱਤੀ ਹੁੰਦੀ ਹੈ ਉਹਨੂੰ ਉਸ ਦਾ ਕਰਜ਼ਾ ਜ਼ਰੂਰ ਮੋੜਨਾ ਪੈਂਦਾ ਹੈ। ਲੰਗਰ ਵੀ ਕੋਈ ਫ੍ਰੀ ਨਹੀਂ ਹੁੰਦਾ। ਜਿਹੜਾ ਬੰਦਾ ਉਸ ਲੰਗਰ ਨੂੰ ਆਪਣੀ ਮਾਇਆ ਦੇ ਨਾਲ ਚਲਾਉਂਦਾ ਹੈ ਉਸ ਨੂੰ ਉਸ ਦਾ ਕਰਜ਼ਾ ਜ਼ਰੂਰ ਮੋੜਨਾ ਪਵੇਗਾ ਗੁਰੂ ਘਰ ਵਿੱਚੋਂ ਕੁਝ ਵੀ ਚੱਕ ਕੇ ਨਹੀਂ ਲਿਆਉਣਾ ਚਾਹੀਦਾ ਗੁਰੂ ਘਰ ਤਾਂ ਸਗੋਂ ਕੁਝ ਦੇ ਕੇ ਹੀ ਆਉਣਾ ਚਾਹੀਦਾ ਹੈ ਵੈਸੇ ਤਾਂ ਗੁਰਮਤ ਮर्यादा ਦੇ ਅਨੁਸਾਰ ਗੁਰੂ ਘਰ ਜਾਣ ਲੱਗਿਆਂ ਘਰੋਂ ਹੀ ਪ੍ਰਸ਼ਾਦਾ ਛੱਕ ਕੇ ਜਾਓ ਗੁਰੂ ਘਰ ਜਾ ਕੇ ਕੋਈ ਵੀ ਫੁਰਨਾ ਮਨ ਵਿੱਚ ਨਾ ਬਣਾਓ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਫੁਰਨਾ ਹੋਣਾ ਚਾਹੀਦਾ ਹੈ ਫਿਰ ਸਮਾਦੀ ਲਾ ਕੇ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਸੁਰਤੀ ਜੋੜ ਕੇ ਨਾਮ ਜਪੋ ਜਾਂ ਕੀਰਤਨ ਸੁਣੋ ਫਿਰ ਬੰਦੇ ਦੀ ਗੁਰੂ ਘਰ ਵਿੱਚ ਗਏ ਦੀ ਹਾਜ਼ਰੀ ਜ਼ਰੂਰ ਲੱਗ ਜਾਂਦੀ ਹੈ ਜੇ ਆਪਾਂ ਗੁਰੂ ਘਰ ਜਾ ਕੇ 2 ਮਿੰਟ ਮੱਥਾ ਟੇਕ ਕੇ ਲੰਗਰ ਛੱਕ ਕੇ ਇੱਧਰ ਉੱਧਰ ਘੁੰਮ ਫਿਰ ਕੇ ਵਾਪਸ ਆ ਜਾਂਦੇ ਹਾਂ ਤਾਂ ਇਸ ਤਰ੍ਹਾਂ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਆਪਣੇ ਕੋਈ ਹਾਜ਼ਰੀ ਨਹੀਂ ਲੱਗਦੀ ਇਸ ਦਾ ਕੋਈ ਫਲ ਹੀ ਨਹੀਂ ਮਿਲਦਾ ਉਲਟਾ ਸਾਡੇ ਸਿਰ ਤੇ ਭਾਰ ਚੜ ਜਾਂਦਾ ਹੈ ਕਈ ਗੁਰੂ ਘਰ ਜਾ ਕੇ ਉੱਥੇ ਹੀ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਲੱਗ ਜਾਂਦੇ ਹਨ ਪਰ ਗੁਰੂ ਘਰ ਜਾ ਕੇ ਮਨ ਦੇ ਵਿੱਚ ਇੱਕ ਹੀ ਫੁਰਨਾ ਹੋਣਾ ਚਾਹੀਦਾ ਹੈ ਕਿ ਮੈਂ ਤਾਂ ਗੁਰੂ ਸਾਹਿਬਾਨ ਨੂੰ ਮਿਲਣ ਚੱਲਿਆ ਹਾਂ ਉਹਨਾਂ ਦੇ ਦਰਸ਼ਨ ਕਰਨ ਚੱਲਿਆ ਹਾਂ ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣ ਲਈ ਚੱਲਿਆ ਹਾਂ ਜੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣਾ ਹੋਵੇ ਤਾਂ ਤੁਸੀਂ ਗੁਰੂ ਘਰ ਤੋਂ ਬਾਹਰ ਜਦੋਂ ਮਰਜ਼ੀ ਉਹਨਾਂ ਨੂੰ ਜਾ ਕੇ ਮਿਲ ਸਕਦੇ ਹੋ ਪਰ ਗੁਰੂ ਘਰ ਜਾ ਕੇ ਮਨ ਵਿੱਚ ਇੱਕੋ ਹੀ ਫੁਰਨਾ ਹੋਣਾ ਚਾਹੀਦਾ ਹੈ ਕਿ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਲੈਣ ਦੇ ਲਈ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਗੁਰੂ ਘਰ ਚੱਲਿਆ ਹਾਂ ਮੇਰੇ ਮਨ ਵਿੱਚ ਹੋਰ ਕੋਈ ਫੁਰਨਾ ਨਹੀਂ ਹੈ ਜਦੋਂ ਬੰਦਾ ਇਸ ਤਰ੍ਹਾਂ ਗੁਰੂ ਘਰ ਜਾ ਕੇ ਆਉਂਦਾ ਹੈ ਤਾਂ ਗੁਰੂ ਸਾਹਿਬਾਂ ਦੀ ਕਿਰਪਾ ਉਸਤੇ ਹੋਣੀ ਸ਼ੁਰੂ ਹੋ ਜਾਂਦੀ ਹੈ ਗੁਰੂ ਸਾਹਿਬ ਉਸਤੇ ਬਰਸਨ ਹੋ ਜਾਂਦੇ ਹਨ ਇਸ ਤਰ੍ਹਾਂ ਰੋਜ਼ ਕਰਨ ਦੇ ਨਾਲ ਬੰਦੇ ਦੇ ਪੁੰਨਾ ਵਿੱਚ ਬੜਾ ਜ਼ਿਆਦਾ ਵਾਧਾ ਹੋ ਜਾਂਦਾ ਹੈ ਜਿਸ ਤਰ੍ਹਾਂ ਘਰ ਦੇ ਵਿੱਚ ਲਹਿਰਾਂ ਬਹਿਰਾਂ ਹੋ ਜਾਂਦੀਆਂ ਹਨ ਲੰਗਰ ਵਿੱਚ ਤਾਂ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ ਹੈ ਨਾ ਕਿ ਲੰਗਰਾਂ ਵਿੱਚੋਂ ਵੱਧ ਤੋਂ ਵੱਧ ਸ਼ੱਕ ਕੇ ਆਉਣਾ ਚਾਹੀਦਾ ਹੈ ਤੇ ਘਰ ਲਿਆਉਣਾ ਚਾਹੀਦਾ ਹੈ ਜੇ ਤੁਸੀਂ ਬਹੁਤ ਗਰੀਬ ਹੋ ਤੁਹਾਡੇ ਘਰ ਪ੍ਰਸ਼ਾਦਾ ਪਾਣੀ ਨਹੀਂ ਹੈ ਫਿਰ ਗੁਰੂ ਘਰ ਵਿੱਚ ਜਾ ਕੇ ਤੁਸੀਂ ਲੰਗਰ ਪ੍ਰਸ਼ਾਦਾ ਵੱਧ ਤੋਂ ਵੱਧ ਛੱਕ ਸਕਦੇ ਹੋ ਪਰ ਸੇਵਾ ਤੇ ਸਿਮਰਨ ਵੀ ਜ਼ਰੂਰ ਕਰਨਾ ਚਾਹੀਦਾ ਹੈ ਇਸ ਤਰ੍ਹਾਂ ਫਿਰ ਗੁਰੂ ਸਾਹਿਬਾਂ ਦੀ ਮਿਹਰ ਹੋ ਜਾਂਦੀ ਹੈ ਤੇ ਬੰਦੇ ਦੀ ਗਰੀਬੀ ਵੀ ਦੂਰ ਹੋ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ